ਸ਼ਗਨਾਂ ਤੇ ਬੈਠੀ ਕੁੜੀ ਲੱਗੀ ਰੋਣ, ਲੋਕ ਕਹਿੰਦੇ ਡਰਾਮੇ ਕਰਦੀ ਏ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਧੀਆਂ ਨੂੰ ਪਰਾਇਆ ਧਨ ਕਿਹਾ ਜਾਂਦਾ ਹੈ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਲੜਕੀ ਸ਼ਗਨਾਂ ਤੇ ਬੈਠੀ ਬਹੁਤ ਜ਼ਿਆਦਾ ਰੋ ਰਹੀ ਹੈ ਅਤੇ ਲੋਕਾਂ ਵੱਲੋਂ ਇਸ ਲੜਕੀ ਬਾਰੇ ਕਿਹਾ ਜਾ ਰਿਹਾ ਹੈ ਕਿ ਦੇਖੋ ਕਿਵੇਂ ਡਰਾਮੇ ਕਰਦੀ ਏ, jaanbujhbke ਰੋ ਰਹੀ ਏ। ਸੋ ਆਖਰ ਕਿਉਂ ਕੁਝ ਲੋਕ ਕਿਸੇ ਦੇ ਦੁੱਖਾਂ ਦਾ ਵੀ ਤਮਾਸ਼ਾ ਬਣਾ ਦਿੰਦੇ ਨੇ? ਕਿਉਂਕਿ ਜੋ ਲੜਕੀ ਆਪਣਾ ਘਰ-ਬਾਰ, ਮਾਂ ਪਿਓ, ਭੈਣ ਭਰਾ ਛੱਡ ਕੇ ਕਿਸੇ ਅਣਜਾਣ ਘਰ ਵਿੱਚ, ਅਣਜਾਣ ਲੋਕਾਂ ਵਿੱਚ ਜਾਂਦੀ ਹੈ, ਉਸ ਨੂੰ ਦੁੱਖ ਕਿਵੇਂ ਨਾ ਹੋਵੇ? ਕਿਉਂਕਿ ਉਸ ਦੇ ਤਾਂ ਇੱਕੋ ਦਿਨ ਵਿੱਚ ਆਪਣੇ ਪਰਾਏ ਹੋ ਜਾਂਦੇ ਨੇ ਅਤੇ ਧੰਨ ਹੁੰਦੇ ਨੇ ਉਹ ਮਾਂ ਪਿਓ ਜੋ ਆਪਣੇ ਹੱਥੀਂ ਪਾਲੀ ਲਾਡਲੀ ਧੀ ਨੂੰ ਹਮੇਸ਼ਾ ਲਈ ਕਿਸੇ ਹੋਰ ਨਾਲ ਵਿਦਾ ਕਰ ਦਿੰਦੇ ਨੇ। ਸੋ ਆਖਰ ਕਿਉਂ ਕੁਝ ਲੋਕ ਇਹੋ ਜਿਹੀਆਂ ਗੱਲਾਂ ਕਰਨ ਲੱਗੇ ਭੋਰਾ ਵੀ ਨਹੀਂ ਸੋਚਦੇ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।